ਖਬਰ ਲੈਂਦੇ ਹਾਂ ਪਟਿਆਲਾ ਤੋਂ, ਜਿੱਥੇ ਪਟਿਆਲਾ ਦੀ ਪੰਜਾਬੀ ਯੂਨੀਵਰਸਿਟੀ ਦੇ ਚਾਰ ਪ੍ਰੋਫੈਸਰਾਂ ਦੇ ਵੱਲੋਂ ਯੂਨੀਵਰਸਿਟੀ ਦੇ ਵਿੱਚ ਕੰਮ ਕਰਨ ਦੇ ਬਾਵਜੂਦ ਵਿਦੇਸ਼ ਦੇ ਵਿੱਚ ਪੱਕੀ ਨਾਗਰਿਕਤਾ ਲੈਣ ਦੇ ਮਾਮਲੇ ਦੀ ਜਾਂਚ ਚੱਲ ਰਹੀ ਸੀ, ਜਿਸ ਤੋਂ ਬਾਅਦ ਦੋ ਪ੍ਰੋਫੈਸਰਾਂ ਨੇ ਅਸਤੀਫਾ ਦੇ ਦਿੱਤਾ ਸੀ। ਤੁਹਾਨੂੰ ਦੱਸ ਦਈਏ ਕਿ ਸਮੇਂ ਤੋਂ ਪਹਿਲਾਂ ਇੱਕ ਨੇ ਸੇਵਾ ਮੁਕਤੀ ਲੈ ਲਈ, ਜਦ ਕਿ ਇੱਕ ਪ੍ਰੋਫੈਸਰ ਦੇ ਖਿਲਾਫ ਜਾਂਚ ਜਾਰੀ ਹੈ। ਉੱਥੇ ਹੀ ਦੱਸਿਆ ਜਾ ਰਿਹਾ ਹੈ ਕਿ ਆਰੋਹੀ ਵਾਲੀਆ ਚੀਮਾ ਡਾਂਸ ਵਿਭਾਗ ਨੇ ਅਸਤੀਫਾ ਦੇਣ ਵਾਲੇ ਪਹਿਲੇ ਪ੍ਰੋਫੈਸਰ ਹਨ, ਜਦ ਕਿ ਰਣਵਿੰਦਰ ਜੀਤ ਕੌਰ ਲੋਕ ਪ੍ਰਸ਼ਾਸਨ ਵਿਭਾਗ ਦੇ ਦੂਸਰੇ ਦੱਸੇ ਜਾ ਰਹੇ ਹਨ ਅਤੇ ਤੀਸਰੇ ਜਸ਼ਨਦੀਪ ਸਿੰਘ ਇਤਿਹਾਸ ਅਤੇ ਪੰਜਾਬ ਇਤਿਹਾਸ ਅਧਿਐਨ ਦੇ, ਉੱਥੇ ਹੀ ਚੌਥੇ ਪੁਸ਼ਪਿੰਦਰ ਸਿੰਘ ਗਿੱਲ, ਜਿਨ੍ਹਾਂ ਦੇ ਖਿਲਾਫ ਜਾਂਚ ਜਾਰੀ ਹੈ।
ਮੈਮ, ਜਿਹੜਾ ਯੂਨੀਵਰਸਿਟੀ ਦੇ ਵਿੱਚ ਪ੍ਰੋਫੈਸਰਾਂ ਦਾ ਮਾਮਲਾ ਹੈ, ਕੀ ਮਾਮਲਾ ਹੈਗਾ ਉਹ?
ਅ, ਇਹ ਜੀ ਉਚੇਰੀ ਸਿੱਖਿਆ ਵਿਭਾਗ ਪੰਜਾਬ ਸਰਕਾਰ ਵੱਲੋਂ ਸਾਨੂੰ ਅ, ਬਾਈ ਦਸੰਬਰ ਦੋ ਹਜ਼ਾਰ ਬਾਈ 'ਚ ਇੱਕ ਇੱਕ ਸ਼ਿਕਾਇਤ ਪ੍ਰਾਪਤ ਹੋਈ ਸੀ, ਅ, ਜਿਸ 'ਚੋਂ ਇਹ ਜ਼ਿਕਰ ਸੀਗਾ ਕਿ ਕੁਝ ਅਧਿਆਪਕਾਂ ਕੋਲ ਅ, ਬਾਹਰਲੇ ਕਿਸੇ ਮੁਲਕ ਦੀ ਪੀ ਆਰ ਹੈਗੀ ਹੈ, ਉਹਦੇ ਬਾਰੇ ਕਾਰਵਾਈ ਕੀਤੀ ਗਈ ਸੀ।
ਇਹ ਕੀ ਨੋਟੀਫਿਕੇਸ਼ਨ ਕਦੋਂ ਦਾ ਹੈਗਾ ਵੀ ਇਹ ਯੂਨੀਵਰਸਿਟੀ ਦਾ ਕਦੋਂ ਦਾ ਕਾਨੂੰਨ ਹੈਗਾ ਵੀ ਬਾਹਰਲਾ ਬੰਦਾ?
ਨਹੀਂ, ਉਹ ਪੰਜਾਬ ਸਰਕਾਰ ਦਾ ਹੀ ਜੋ ਕਾਨੂੰਨ ਹੈ ਜੀ, ਉਹੀ ਯੂਨੀਵਰਸਿਟੀ 'ਤੇ ਲਾਗੂ ਹੈ।
ਇਹ ਕਦੋਂ ਤੋਂ ਪੀ ਆਰ ਸੀਗਾ ਮੈਮ?
ਅ, ਇਸ ਦੇ ਬਾਰੇ ਤਾਂ ਨਹੀਂ ਮੈਂ ਕਹਿ ਸਕਦੀ, ਲੇਕਿਨ ਜਿਹੜੀ ਅ, ਵਿਭਾਗੀ ਕਾਰਵਾਈ ਕੀਤੀ ਗਈ ਉਹਦੇ ਦੌਰਾਨ ਅ, ਉਹਦੇ ਵਿੱਚੋਂ ਦੋ ਅਧਿਆਪਕਾਂ ਨੇ ਰੈਜ਼ਿਗਨੇਸ਼ਨ ਦੇ ਦਿੱਤਾ, ਜਿਹੜਾ ਕਿ ਵਾਈਸ ਚਾਂਸਲਰ ਸਾਹਿਬ ਵੱਲੋਂ ਤੇ ਸਿੰਡੀਕੇਟ ਵੱਲੋਂ ਪ੍ਰਵਾਨ ਕਰ ਲਿਆ ਗਿਆ, ਤੇ ਇੱਕ ਅਧਿਆਪਕ ਵੱਲੋਂ ਪ੍ਰੀਮੈਚੁਰ ਰਿਟਾਇਰਮੈਂਟ ਲਈ ਅਪਲਾਈ ਕੀਤਾ ਗਿਆ ਸੀ, ਜੋ ਉਹ ਵੀ ਪ੍ਰਵਾਨ ਹੋ ਚੁੱਕਿਆ, ਤੇ ਇੱਕ ਹੋਰ ਅਧਿਆਪਕ ਹੈ ਚੌਥੇ, ਜਿਨ੍ਹਾਂ ਦੇ ਵਿਰੁੱਧ ਅ, ਹਾਲੇ ਇਨਕੁਆਇਰੀ ਕਮੇਟੀ ਦੁਆਰਾ ਦੁਆਰਾ ਕੰਮ ਕੀਤਾ ਜਾ ਰਿਹਾ।
ਮੈਡਮ, ਇਹ ਇੱਕ ਜਿਹੜੀ ਇਨਕੁਆਇਰੀ ਇੱਕ ਸਾਲ ਤੋਂ ਚੱਲ ਰਹੀ ਹੈ ਇਹਦੇ 'ਚ, ਤੇ ਕਿਸ ਤਰ੍ਹਾਂ ਦਾ ਐਕਸ਼ਨ ਯੂਨੀਵਰਸਿਟੀ ਵੱਲੋਂ ਲਿੱਤਾ ਗਿਆ ਜੀ?
ਇਨਕੁਆਰੀ ਪਹਿਲਾਂ ਕਿਉਂਕਿ ਵਿਭਾਗੀ ਕਾਰਵਾਈ ਕੀਤੀ ਗਈ, ਉਸ 'ਚ ਵਕਤ ਲੱਗਿਆ, ਤੇ ਉਸ ਇ- ਇ- ਅ, ਇਸ ਦੇ ਦੌਰਾਨ ਹੀ ਮੈਂ ਤੁਹਾਨੂੰ ਤਿੰਨ ਬਾਰੇ ਤਾਂ ਦੱਸ ਹੀ ਦਿੱਤਾ, ਉਹ ਕਾਰਵਾਈ ਹੋ ਚੁੱਕੀ, ਤੇ ਕਿਉਂਕਿ ਵਿਭਾਗੀ ਕਾਰਵਾਈ ਤੋਂ ਬਾਅਦ ਇੱਕ ਇਨਕੁਆਰੀ ਆਫੀਸਰ ਅਪਾਇੰਟ ਕੀਤਾ ਗਿਆ ਯੂਨੀਵਰਸਿਟੀ ਵੱਲੋਂ, ਤੇ ਅੱਗੇ ਉਹ ਇਨਕੁਆਰੀ ਆਫੀਸਰ ਆਪਣਾ ਕੰਮ ਕਰ ਰਹੇ ਆ।
Thank you.
Aone Punjabi T V ਲਈ ਪਟਿਆਲਾ ਤੋਂ ਬਲਜੀਤ ਸਰਨਾ ਦੀ ਰਿਪੋਰਟ।